ਸੱਚੇ ਕੰਮে ਪਟਾ ਕਰੋ ਪਟਾ ਕਰੋ ਮਰਦਾਬਾਦ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮੁਟਾ ਮਰਦਾਬਾਦ ਮੁਟਾਵਾਦ ਸ਼ਰਾਬੀ ਸੱਚੇ ਕੰਮে ਪਟਾ ਕਰੋ ਪਟਾ ਕਰੋ ਪਟਾ ਕਰੋ ਇਸ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਜਿਹੜੀ ਮੀਟਿੰਗ ਆ ਤਿੰਨ ਰੋਜ਼ਾ ਹੜਤਾਲ ਦਾ ਸੱਦਾ ਜਿਹੜਾ ਸਾਰੀ ਜੁਨੀਅਨਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਤਿੰਨ ਰੋਜ਼ਾ ਹੜਤਾਲ ਕੀਤੀ ਹੈ ਕਿਉਂਕਿ ਸਰਕਾਰ ਜਦੋਂ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ ਤਾਂ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਜਿਹੜੇ ਕੱਚੇ ਕੰਮੇ ਆ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪੱਕਿਆ ਕਰਨ ਲਈ ਹਾਰਾ ਪੈਨ ਚਲਾਇਆ ਜਾਏਗਾ ਤਾਂ ਸਰਕਾਰ ਨੇ 4 ਸਾਲ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਹੋ ਗਏ ਆ ਤੇ ਸਰਕਾਰ ਨੇ ਹਜੇ ਤੱਕ ਕੱਚੇ ਕੰਮਿਆਂ ਦੇ ਬਾਰੇ ਕੁਝ ਨਹੀਂ ਸੋਚਿਆ ਔਰ ਲਗਾਤਾਰ ਸਾਨੂੰ ਹੜਤਾਲਾਂ ਔਰ ਰੋਸ ਪ੍ਰਦਰਸ਼ਨ ਸਰਕਾਰ ਦੇ ਵਿਰੁੱਧ ਕੀਤੇ ਜਾ ਰਹੇ ਨੇ। ਤੋਂ ਜੇਕਰ ਸਰਕਾਰ ਗਾਂ ਤੋਂ ਹਜੇ ਵੀ ਸਾਡੀ ਜੇਕਰ ਕੋਈ ਗੱਲ ਨਹੀਂ ਮੰਦੀ ਤੇ ਇਹ ਰੋਸ ਪ੍ਰਦਰਸ਼ਨ ਹੋਰ ਤਿੱਖੇ ਕੀਤੇ ਜਾਣਗੇ। ਸਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸਦੇ ਦੇ ਕੀਤਾ ਜਾ ਰਿਹਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਵਿਭਾਗ ਨੇ ਸਾਰੇ ਸਰਕਾਰੀ ਵਿਭਾਗਾਂ ਦੇ ਵਿੱਚ 2, 3 ਤੇ 4 ਦਸੰਬਰ ਨੂੰ ਮਕਮਲ ਕੰਮ ਬੰਦ ਕਰਕੇ ਆਪਣੇ ਆਪਣੇ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਲਿਆ ਹੋਇਆ ਹੈ ਜਿਵੇਂ ਪੰਜਾਬ ਦੀ ਸਰਕਾਰ ਲਗਭਗ 4 ਸਾਲ ਹੋਣ ਜਾ ਰਹੀ ਹੈ ਸਰਕਾਰ ਨੂੰ ਲਾਰੇ ਲੱਪਿਆਂ 'ਚ ਡੰਗ ਟਪਾਉਣ ਨੀਤੀ ਦੇ ਤਹਿਤ ਕੰਮ ਕਰ ਰਹੀ ਹੈ ਉਸ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਲਗਾਤਾਰੇ 3 ਦਿਨ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ 32 ਤੋਂ 33 ਮੀਟਿੰਗਾਂ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੂੰ ਦਿੱਤੀਆਂ ਨੇ ਪਰ ਇੱਕ ਵੀ ਮੀਟਿੰਗ ਜਿਹੜੀ ਬੈਕੌਣਾਂ ਵੱਲੋਂ ਨਹੀਂ ਕੀਤੀ ਗਈ ਜਿੱਥੇ ਮੁੱਖ ਮੰਤਰੀ ਬੋਟਾਂ ਤੋਂ ਪਹਿਲਾਂ ਕਹਿੰਦਾ ਸੀ ਕਿ ਸਵੇਰੇ ਚੰਡੀਗੜ੍ਹ ਬਲਾ ਕੇ ਸ਼ਾਮ ਨੂੰ ਮਸਲਾ ਹੱਲ ਕਰਕੇ ਵਾਪਸ ਭੇਜਿਆ ਕਰਾਂਗੇ ਉੱਥੇ ਮਸਲਾ ਹੱਲ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ ਇਹ ਮੁੱਖ ਮੰਤਰੀ ਬੈ ਕੇ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੋ ਇਸ ਮੁੱਖ ਮੰਤਰੀ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਰੋਸ ਪ੍ਰਦਰਸ਼ਨ ਨੇ ਕੀਤੇ ਜਾ ਰਹੇ ਜੀ